ਜਾਂ 2012 ਦੀਆਂ ਵਿਧਾਨ ਸਭਾ ਦੇ ਚੋਣ Manifesto ਦੇ ਵਿੱਚ ਅਕਾਲੀ ਸਰਕਾਰ ਨੇ ਵਿਦਿਆਰਥੀਆਂ ਨੂੰ ਟੈਬਲੇਟ ਦੇਣ ਦੇ ਵਾਅਦੇ ਕੀਤੇ ਸੀ, ਪਰ ਲੰਮਾ ਸਮਾਂ ਗੁਜ਼ਰ ਜਾਣ ਤੋਂ ਬਾਅਦ ਵੀ ਵਿਦਿਆਰਥੀਆਂ ਨੂੰ ਇਹ ਟੈਬਲੇਟ ਨਸੀਬ ਹੀ ਨਹੀਂ ਹੋਏ। ਵਿਰੋਧੀ ਧਿਰ ਨੇ ਅਕਾਲੀ ਦਲ ਨੂੰ ਇਸ ਮੁੱਦੇ ਤੇ ਕਰੜੇ ਹੱਥੀ ਲਿਆ। ਫਤਿਹਗੜ੍ਹ ਸਾਹਿਬ ਤੋਂ ਵਿਧਾਇਕ ਕੁਲਜੀਤ ਸਿੰਘ ਨਾਗਰਾ ਨੇ ਪੰਜਾਬ ਸਰਕਾਰ ਤੇ ਪੰਜਾਬ ਦੇ ਨੌਜਵਾਨਾਂ ਨੂੰ ਨਸ਼ਿਆਂ ਦੀ ਦਲਦਲ ਵਿੱਚ ਫਸਾਉਣ ਦਾ ਇਲਜ਼ਾਮ ਲਗਾਇਆ ਹੈ। ਵਿਰੋਧੀ ਧਿਰ ਨੇ ਜਿੱਥੇ ਨਿਸ਼ਾਨਾ ਸਾਧਿਆ ਹੈ, ਉੱਥੇ ਵੱਡਾ ਸਵਾਲ ਇਹ ਵੀ ਖੜਾ ਹੁੰਦਾ ਹੈ ਕਿ ਹਮੇਸ਼ਾ ਹੀ ਸਰਕਾਰ ਦੇ ਵੱਲੋਂ ਵਾਅਦੇ ਤਾਂ ਕੀਤੇ ਜਾਂਦੇ ਨੇ, ਖਾਸ ਤੌਰ ਤੇ ਨੌਜਵਾਨ ਪੀੜ੍ਹੀ ਦੇ ਨਾਲ ਵਿਦਿਆਰਥੀਆਂ ਨੂੰ ਕਿਹਾ ਗਿਆ ਸੀ ਕਿ ਟੈਬਲੇਟਸ ਉਹਨਾਂ ਨੂੰ ਦਿੱਤੇ ਜਾਣਗੇ। 2 ਸਾਲ ਪਹਿਲਾਂ ਇਹ ਵਾਅਦਾ ਕੀਤਾ ਗਿਆ ਸੀ, ਚੋਣ Manifesto ਦੇ ਵਿੱਚ ਵੀ ਇਹ ਗੱਲ ਹਮੇਸ਼ਾ ਕਹੀ ਗਈ ਹੈ ਪੰਜਾਬ ਸਰਕਾਰ ਦੇ ਵੱਲੋਂ ਕਿ ਵਿਦਿਆਰਥੀਆਂ ਨੂੰ ਟੈਬਲੇਟਸ ਦਿੱਤੇ ਜਾਣਗੇ, ਕੰਪਿਊਟਰਸ ਦਿੱਤੇ ਜਾਣਗੇ ਤਾਂ ਕਿ ਹਾਈਟੈਕ ਹੋ ਸਕਣ ਵਿਦਿਆਰਥੀ, ਪਰ ਇਹੋ ਜਿਹੀ ਕੋਈ ਗੱਲ ਨਜ਼ਰ ਨਹੀਂ ਆਈ। ਵਿਦਿਆਰਥੀ ਅਜੇ ਵੀ ਖਾਲੀ ਹੱਥ ਹੀ ਫਿਰਦੇ ਨੇ ਤੇ ਉਮੀਦ ਲਗਾ ਕੇ ਬੈਠੇ ਨੇ ਕਿ ਸ਼ਾਇਦ ਕਿਸੇ ਨਾ ਕਿਸੇ ਦਿਨ ਪੰਜਾਬ ਸਰਕਾਰ ਉਹਨਾਂ ਨੂੰ ਇਹ ਟੈਬਲੇਟਸ ਜ਼ਰੂਰ ਦੇਵੇਗੀ। ਪਰ ਪੰਜਾਬ ਸਰਕਾਰ ਦੇ ਵੱਲੋਂ ਹਰ ਚੋਣਾਂ ਦੇ ਵਿੱਚ ਵਿਦਿਆਰਥੀਆਂ ਦੀਆਂ ਵੋਟਾਂ ਲੈਣ ਦੇ ਲਈ ਇਹ ਕੋਸ਼ਿਸ਼ ਤਾਂ ਕੀਤੀ ਜਾਂਦੀ ਹੈ, ਇਸੇ ਹੀ ਨਾਰੇ ਨੂੰ ਅੱਗੇ ਰੱਖਿਆ ਜਾਂਦਾ ਹੈ, ਨੌਜਵਾਨ ਪੀੜ੍ਹੀ ਨੂੰ ਲੁਭਾਉਣ ਦੀ ਕੋਸ਼ਿਸ਼ ਵੀ ਇਸੇ ਨਾਰੇ ਦੇ ਜ਼ਰੀਏ ਜ਼ਰੂਰ ਕੀਤੀ ਜਾਂਦੀ ਹੈ, ਪਰ ਉਸ ਤੋਂ ਬਾਅਦ ਸਾਰ ਨਹੀਂ ਲਈ ਜਾਂਦੀ ਇਹਨਾਂ ਵਿਦਿਆਰਥੀਆਂ ਦੀ ਤੇ ਨਾ ਹੀ ਟੈਬਲੇਟਸ ਦਿੱਤੇ ਗਏ। ਵਿਰੋਧੀ ਧਿਰ ਨੇ ਵੀ ਜ਼ਰੂਰ ਘੇਰਿਆ ਸਰਕਾਰ ਨੂੰ। ਵਿਰੋਧੀ ਧਿਰ ਦਾ ਕਹਿਣਾ ਕਿ ਸਰਕਾਰ ਸਿਰਫ ਝੂਠੇ ਵਾਅਦੇ ਹੀ ਕਰਦੀ ਹੈ ਤੇ ਟੈਬਲੇਟ ਦੇਣ ਦੀ ਜੋ ਗੱਲ ਕਹੀ ਗਈ ਹੈ ਉਹ ਕਦੇ ਵੀ ਪੂਰੀ ਨਹੀਂ ਹੋਏਗੀ। ਜਦੋਂ ਉਧਰ ਵਿਰੋਧੀ ਧਿਰ ਦੇ ਫਤਿਹਗੜ੍ਹ ਸਾਹਿਬ ਤੋਂ ਵਿਧਾਇਕ ਕੁਲਜੀਤ ਨਾਗਰਾ ਨੇ ਵੀ ਨਿਸ਼ਾਨਾ ਸਾਧਿਆ ਇਸੇ ਹੀ ਮੁੱਦੇ ਨੂੰ ਲੈ ਕੇ ਪੰਜਾਬ ਸਰਕਾਰ ਤੇ।
पंजाब की अकाली भाजपा सरकार ने अकेला कंप्यूटर या वो देने का वादा नहीं किया था। उन्होंने कहा था कि हम जितने 10वीं, 11वीं और 12वीं के स्टूडेंट्स हैं उनको हम लैपटॉप देंगे और जो बेरोजगार पंजाब में जितना यूथ है उसको अगर सबको नौकरियां देंगे। सरदार सुखबीर सिंह बादल और प्रकाश सिंह बादल हैं, इनको पूरे देश में, पूरे पंजाब में अगर सभी झूठों का सरदार किसी को बनाना हो तो सबसे एक नंबर पे ये हैं, क्योंकि पंजाब के लोगों के साथ किए हुए वादे को पूरा ना करके दिया क्या है इन्होंने? दिया है पंजाब को, दिया है कि पंजाब का पूरे का पूरा नौजवान और पूरे पंजाब को इन्होंने ड्रग्स और नशे में धकेल दिया है और एक बहुत बड़ा धंधा नशे का जो है पंजाब में देकर पूरे पंजाब को तबाह कर दिया है।